ਇੱਕ ਨੰਬਰ ਦਾ ਘਟੀਆ ਤੇ ਨੀਚ ਬੰਦਾ। ਕਿੰਨੇ ਲੋਕਾਂ ਦੇ ਪੈਸੇ ਖਾਧੇ ਇਹਨੇ ਆਪਣਾ ਜਨਾਨੀ ਬਾਜੀ ਵਿੱਚ। ਇਹਨੇ ਸੋਚਿਆ ਵੀ ਚਲੋ ਆਪਾਂ ਇਦਾਂ ਕਰਦੇ ਆਂ, ਇਹੋ ਜਿਹੀ ਗੇਮ ਜਿਹੀ ਪਲਾਨ ਕਰਕੇ ਤੇ
ਵੀਰੋ, ਰਾਤ ਦੀ ਇੱਕ ਖਬਰ ਬੜੀ ਵਾਇਰਲ ਹੋਣ ਡਈ ਆ ਵੀ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਕਾ ਸੋਢੀ ਗਾਇਬ ਹੋ ਗਿਆ। ਵੀਰੋ, ਮੈਂ ਤੁਹਾਨੂੰ ਦੱਸਦਾ ਅਸਲ ਕਹਾਣੀ ਕੀ ਆ। ਤਾਰਕ ਮਹਿਤਾ ਵਿੱਚ ਤਿੰਨ ਸੋਢੀ ਆ। ਪਹਿਲਾ ਗੁਰਚਰਨ ਸਿੰਘ, ਦੂਜਾ ਮੈਂ ਲਾਡ ਐਸ ਮਾਨ ਤੇ ਤੀਜਾ ਬਲਵਿੰਦਰ ਸਿੰਘ ਸੂਰੀ, ਆਪਣਾ ਮਿੱਤਰ ਆ, ਬੜਾ ਸੱਚਾ ਵਧੀਆ ਬੰਦਾ ਆ। ਹੁਣ ਇਹ ਤੁਹਾਨੂੰ ਦੱਸਦਾ ਗੁਰਚਰਨ ਸਿੰਘ ਦੀ ਹਕੀਕਤ। ਭਾਵੇਂ ਕਲਾਕਾਰ ਕਿੱਡਾ ਵੀ ਵਧੀਆ ਹੋਵੇ, ਪਰ ਇੱਕ ਨੰਬਰ ਦਾ ਘਟੀਆ ਤੇ ਨੀਚ ਬੰਦਾ ਆ ਇਹ। ਤਾਰਕ ਮਹਿਤਾ ਦੇ ਸਾਰੇ ਐਕਟਰਾਂ ਦੇ ਪੈਸੇ ਇਹਨੇ ਖਾਧੇ ਹੋਏ ਆ। ਬੰਬੇ ਪਤਾ ਨਹੀਂ ਕਿੰਨੇ ਲੋਕਾਂ ਦੇ ਪੈਸੇ ਖਾਧੇ ਇਹਨੇ। ਤੇ ਦੂਜੀ ਗੱਲ, ਜਨਾਨੀ ਬਾਜੀ ਦੀ ਇਹਨੂੰ ਬਿਮਾਰੀ ਆ, ਜਨਾਨੀ ਬਾਜੀ ਦਾ ਬਹੁਤ ਹੀ ਤਕੜਾ ਸ਼ੌਕੀਨ ਆ। ਸਾਰਾ ਪੈਸਾ ਇਹਨੇ ਆਪਣਾ ਜਨਾਨੀ ਬਾਜੀ ਵਿੱਚ ਲੁਟਾ ਦਿੱਤਾ। ਹੁਣ ਬਹੁਤ ਟਾਈਮ ਤੋਂ ਘਰ ਵਿਹਲਾ ਬੈਠਾ ਸੀ। ਅੱਜ ਕੱਲ੍ਹ ਕੀ ਆ ਵੀ ਜਿੱਦਾਂ ਪੂਨਮ ਪਾਂਡੇ ਨੇ ਪਖੰਡ ਕੀਤਾ ਸੀ ਕਿ ਉਹਦੀ ਮੌਤ ਹੋ ਗਈ ਆ, ਵੀ ਉਹ ਵਾਇਰਲ ਹੋ ਜੂਗੀ, ਪਰ ਬਾਅਦ 'ਚ ਲੋਕਾਂ ਨੇ ਉਹ ਗਾਲਾਂ ਕੱਢੀਆਂ, ਉਹ ਲਾਹਨਤਾਂ ਪਾਈਆਂ। 10 ਕੁ ਦਿਨ ਤਾਂ ਵਾਇਰਲ ਹੋ ਗਈ, ਪਰ ਬਾਅਦ 'ਚ ਬੜੀਆਂ ਗਾਲਾਂ ਪਈਆਂ ਉਹਨੂੰ। ਇਦਾਂ ਹੀ ਹੁਣ ਇਹ ਵਿਹਲਾ ਬੈਠਾ ਸੀ, ਪੈਸਾ ਇਹਦੇ ਕੋਲ ਨਹੀਂ ਸੀ ਜਨਾਨੀ ਬਾਜੀ ਕਰਨ ਨੂੰ, ਤੇ ਇਹਨੇ ਪਖੰਡ ਕੀਤਾ। ਤੁਸੀਂ ਆਪ ਸੋਚੋ ਯਾਰ ਵੀਰੋ, ਆਪ ਸੋਚੋ ਤੁਸੀਂ ਵੀ ਜੇ 4 ਦਿਨ ਪਹਿਲੋਂ ਗਾਇਬ ਹੋਇਆ ਸੀ ਤੇ ਇਹਦੇ ਘਰ ਦੇ ਦਿੱਲੀ ਵਰਗੇ ਸ਼ਹਿਰ 'ਚ ਰਹਿੰਦੇ ਹੋਏ, ਪੜ੍ਹੀ ਲਿਖੀ ਫੈਮਿਲੀ, ਉਹ 4 ਦਿਨ ਵੇਂਹਦੇ ਹੀ ਰਹੇ ਵੀ ਆਪੇ ਘਰ ਆਜੂ, ਆਪੇ ਘਰ ਆਜੂਗਾ, ਉਹਦਾ ਫੋਨ ਨਹੀਂ ਲੱਗ ਰਿਹਾ, ਹੈ ਨਾ, ਉਹਦਾ ਕੁਛ ਪਤਾ ਨਹੀਂ ਕਿੱਥੇ ਗਿਆ। ਉਹ ਤਾਂ ਉਸੇ ਵੇਲੇ ਹੀ ਪੁਲਿਸ ਰਿਪੋਰਟ ਹੋ ਜਾਣੀ ਸੀ, ਜਾਂ ਕਿਸੇ ਵੀ ਦੂਸਰੇ ਬੰਦੇ ਨੇ ਉਸੇ ਵੇਲੇ ਪੁਲਿਸ ਰਿਪੋਰਟ ਕਰਵਾ ਦੇਣੀ ਸੀ। ਪਰ ਕਿਉਂਕਿ ਇਹਨਾਂ ਨੇ ਇੱਕ ਸਟੰਟ ਕ੍ਰੀਏਟ ਕੀਤਾ ਸੀ, ਸਟੰਟ ਕੁਛ ਇਸ ਤਰ੍ਹਾਂ ਕ੍ਰੀਏਟ ਕੀਤਾ ਸੀ ਇਹਨਾਂ ਨੇ ਵੀ 4 ਦਿਨ ਗਾਇਬ ਰਹੇਗਾ ਤੇ ਫੇਰ ਪਿਓ ਇਹਦਾ ਜਾਊਗਾ, ਜਾ ਕੇ FIR ਕਰਾਊਗਾ ਕਿ ਮੇਰਾ ਬੇਟਾ 4 ਦਿਨ ਸੇ ਘਰ ਨਹੀਂ ਆਇਆ, ਪਤਾ ਨਹੀਂ ਕਿੱਥੇ ਗਾਇਬ ਹੋ ਗਿਆ, ਉਹਦਾ ਫੋਨ ਵੀ ਨਹੀਂ ਲੱਗ ਰਿਹਾ, ਉਹ ਬੰਬਈ ਵਾਸਤੇ ਰਵਾਨਾ ਹੋਇਆ ਸੀ, ਤੇ ਫਿਰ ਵਾਇਰਲ ਹੋ ਜਾਂਗੇ, ਇਹਦੀ ਵਾਇਰਲਸ਼ਿਪ ਵੱਧ ਜੂਗੀ। ਇਹ ਨੀਚ ਬੰਦਾ, ਇਹਨੇ ਬੜੇ ਹੀ ਨੀਚ ਕੰਮ ਕੀਤੇ ਹੋਏ ਆ। ਦੱਸਦੇ ਆ ਵੀ ਐਰਕੀ ਨੂੰ ਸਪੈਸ਼ਲ ਤਾਰਕ ਮਹਿਤਾ ਚੋਂ ਜੇਠਾ ਲਾਲ ਦੇ ਕਹਿਣ ਤੇ ਕਢਵਾਇਆ ਗਿਆ, ਉੱਥੇ ਮਾੜੀਆਂ ਹਰਕਤਾਂ ਕਰਦਾ ਸੀ। ਇੱਕ ਮੁੰਡੇ ਦੇ ਨੇ ਚਪੇੜ ਮਾਰ ਦਿੱਤੀ ਉਹਨੇ ਮੁੰਡੇ ਨੇ, ਉਹ ਯੂਨੀਅਨ ਦਾ ਮੈਂਬਰ ਸੀ, ਉਹਨੇ ਯੂਨੀਅਨ ਬੁਲਾ ਕੇ ਸਾਰੇ ਵਿੱਚ ਘੱਟੋ ਘੱਟ 1000 ਬੰਦੇ ਵਿੱਚ ਇਹਨੇ ਮਾਫੀ ਮੰਗੀ, ਬੜੀ ਕਿਰਕਰੀ ਹੋਈ। ਬਾਅਦ 'ਚ ਇਹਨੇ ਇੱਕ ਪਰਫਾਰਮੈਂਸ ਕੀਤੀ ਨਿਹੰਗਾਂ ਦਾ ਬਾਣਾ ਪਾ ਕੇ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਐਕਸ਼ਨ ਲਿਆ ਤੇ ਪ੍ਰੋਡਿਊਸਰ ਆਸਿਤ ਕੁਮਾਰ ਮੋਦੀ ਨੂੰ ਵੀ ਮਾਫੀ ਮੰਗਣੀ ਪਈ ਤੇ ਇਹਨੂੰ ਤਾਂ ਬਕਾਇਦਾ ਵੀਡੀਓ ਬਣਾ ਕੇ ਮਾਫੀ ਮੰਗਣੀ ਪਈ। ਉਦੋਂ ਉਹ ਸਾਰਿਆਂ ਦੀ ਬੜੀ ਕਿਰਕਰੀ ਹੋਈ। ਤੀਜਾ, ਇਹਨੇ ਪੈਸੇ ਬੜੇ ਲੋਕਾਂ ਦੇ ਖਾਧੇ ਹੋਏ ਸੀ ਤੇ ਉਹਦੇ ਵਾਸਤੇ ਵੀ ਲੋਕ ਇਹਨੂੰ ਬੜਾ ਹੇਟ ਕਰਦੇ ਸੀ। ਬਹੁਤ ਲੋਕਾਂ ਨੇ ਇਹਨੇ ਆਪਣੇ ਸੰਬੰਧ ਗਵਾ ਲਏ ਸੀ ਪੈਸੇ ਖਾ ਖਾ ਕੇ। ਇੱਕ ਬਿਮਾਰੀ ਇਹਨੂੰ ਚੌਥੀ ਇਹ ਸੀ ਜਨਾਨੀ ਬਾਜੀ ਕਰਨ ਦੀ। ਜਨਾਨੀ ਬਾਜੀ ਵਿੱਚ ਬੜਾ ਤਕੜਾ ਹੈ ਖੱਚ ਹੈਂ। ਤੇ ਹੁਣ ਇਹਨੇ ਸੋਚਿਆ ਵੀ ਨਾ ਕੰਮ ਇਹਨੂੰ ਮਿਲ ਨਹੀਂ ਰਿਹਾ ਬਹੁਤ ਟਾਈਮ ਤੋਂ। ਹਾਂਜੀ, ਇਹਨੇ ਸੋਚਿਆ ਵੀ ਚਲੋ ਆਪਾਂ ਇਦਾਂ ਕਰਦੇ ਹਾਂ, ਇਹੋ ਜਿਹੀ ਗੇਮ ਜਿਹੀ ਪਲਾਨ ਕਰਕੇ ਤੇ ਵਾਇਰਲ ਹੋਣ ਵਾਸਤੇ। ਪਰ ਲੋਕਾਂ ਨੂੰ ਹੋਰ 2, 4, 5 ਦਿਨਾਂ ਬਾਅਦ ਪਤਾ ਲੱਗ ਜਾਣਾ ਤੇ ਲੋਕਾਂ ਨੇ ਇਹਨੂੰ ਬੜੀਆਂ ਲਾਹਨਤਾਂ ਪਾਉਣੀਆਂ ਆ। ਸੱਚੀ, ਇਹ ਕੰਮ ਹੀ ਬੜਾ ਲਾਹਨਤੀ ਆ, ਕਿਉਂਕਿ ਪੂਨਮ ਪਾਂਡੇ ਨੂੰ ਵੀ ਲਾਹਨਤਾਂ ਪਈਆਂ ਸੀ ਤੇ ਲਾਹਨਤਾਂ ਇਹਨੂੰ ਵੀ ਵੱਡੇ ਲੈਵਲ ਤੇ ਪੈਣੀਆਂ ਆ।